ਕਬੀਰ ਜੀ ਨੇ ਸੱਚ ਬੋਲਿਆ। ਉਹਨਾਂ ਨੇ ਹੁਣ ਜੋਗੀਆਂ ਦੀ ਗੱਲ ਵੀ ਆ ਗਈ ਉਹਦੇ ਵਿੱਚ। ਮੈਂ ਇਸ ਚੀਜ਼ ਵਿੱਚ ਵੀ ਸਹਿਮਤ ਹਾਂ ਬਈ ਜਿੰਨਾ ਜੋਗੀਆਂ ਨੇ, ਜਿੰਨਾ ਮਹਾਂਪੁਰਖਾਂ ਨੇ ਪ੍ਰਮਾਤਮਾ ਪਾ ਲਿਆ, ਉਹ ਸਾਰਿਆਂ ਨੂੰ ਨਹੀਂ ਨਿੰਦਿਆ ਜਾ ਸਕਦਾ। ਤੇ ਨਿੰਦਿਆ ਤੇ ਆਪਾਂ ਜਿਹੜੇ ਨਕਲੀ ਉਹਨਾਂ ਨੂੰ ਨਹੀਂ ਨਿੰਦ ਸਕਦੇ। ਕਈ ਜੋਗੀ ਬਣ ਕੇ ਮੰਗਦੇ ਨੇ, ਜੱਟਾਂ ਵਧਾਈਆਂ, ਡੇਰੇ ਬਣੇ ਨੇ, ਉਹ ਰਿੱਧੀਆਂ ਸਿੱਧੀਆਂ ਦੇ ਮਾਲਕ ਬਣੇ ਨੇ। ਕਿਸੇ ਦੇ ਡੰਗਰ ਠੀਕ ਕੀਤੇ, ਕਿਸੇ ਦੇ ਬੱਚੇ ਠੀਕ ਕੀਤੇ। ਇਹ ਸਵਾਮੀ ਜੀ ਵੀ ਦੱਸਦੇ ਹੁੰਦੇ ਸੀ। ਉਹਨਾਂ ਕੋਲ ਬੜੀਆਂ ਪੰਥੀਆਂ ਇਕੱਠੀਆਂ ਹੁੰਦੀਆਂ ਸੀ ਔਰ ਬੜੇ ਮਹਾਂਪੁਰਖ ਇਕੱਠੇ ਹੁੰਦੇ ਸੀ। ਉਹਨੇ ਇਹੀ ਗੱਲ ਕਹਿਣੀ, ਜੋਗੀਓ, ਜੋਗ ਦੀ ਕਮਾਈ ਕੀਤੀ, ਉਹ ਰੱਬ ਪਾਇਆ ਜੇ, ਇਹ ਜੱਟਾਂ ਵਧਾਈਆਂ ਤੇ ਦੁਨੀਆ ਮਗਰ ਲਾਈ ਤੇ ਫਾਇਦਾ ਕੀ ਆਇਆ? ਗੱਲ ਤੇ ਆਹ ਕਹਿਣ ਵਾਲੀ ਹੈ। ਉਹਨਾਂ ਨੂੰ ਕਹਿੰਦੇ ਸੀ, ਸਾਰਿਆਂ ਦੀ ਨਹੀਂ ਸੀ ਗੱਲ ਕਰਦੇ, ਉਹਨਾਂ ਦੇ ਵਿੱਚੋਂ ਮਹਾਂਪੁਰਸ਼ ਵੀ ਉੱਠ ਪੈਂਦੇ ਸੀ। ਉਹ ਕੌਣ ਮਹਾਂਪੁਰਸ਼ ਸੀ? ਜਿਨ੍ਹਾਂ ਨੇ 1 ਰੁਪਈਆ ਵੀ, ਘਰ ਬਾਰ ਵੀ, ਰੋਟੀ ਵੀ ਨਹੀਂ ਮੰਗੀ। ਕਿਆ ਉਹ ਤੁਹਾਡੇ ਤੋਂ ਨਿੰਦਿਆ ਕਰਾਉਣ ਆਏ ਨੇ? ਤੁਹਾਡੇ ਤੋਂ ਇੱਟਾਂ ਖਾਣ ਆਏ, ਧੱਕੇ ਖਾਣ ਆਏ, ਬੇਇੱਜ਼ਤੀ ਕਰਾਉਣ ਆਏ ਨੇ ਦੁਨੀਆ ਤੋਂ? ਉਹ ਤਾਂ ਭਗਵਾਨ ਦੀਆਂ ਸਿਫਤਾਂ ਤੇ ਦੁਨੀਆ ਦਾ ਭਲਾ ਕਰਦੇ, ਰੱਬ ਦਾ ਰਾਹ ਦੱਸਦੇ ਨੇ ਬਸ। ਇਹ ਥੋੜਾ ਕਿ ਮਹਾਂਪੁਰਸ਼ ਦੀ ਹਰੇਕ ਦੀ ਬਰਾਬਰ ਨਿੰਦਿਆ ਕਰ ਦੇਣੀ, ਉਹ ਤੇ ਤੁਹਾਡੇ ਘਰ ਮੰਗਣ ਨਹੀਂ ਆਇਆ। ਰਿੱਧੀ ਸਿੱਧੀ ਦੇ ਮਗਰ ਅੱਜ ਗੋਰਖਨਾਥ ਵੀ ਰਿੱਧੀ ਸਿੱਧੀ ਦੇ ਮਾਲਕ ਸੀ, ਭਾਵੇਂ ਸਾਡੇ ਮਹਿਕਮੇ ਦੇ। ਗੋਰਖਨਾਥ ਵੀ ਮੱਖੀਆਂ ਬਣਾ ਕੇ ਗੁੱਗਾ ਜੀ ਦੇ ਵਿਆਹ 'ਚ ਸਮੁੰਦਰ ਦੇ ਕੰਢੇ ਤੋਂ ਉੱਡਣ ਖਟੋਲੇ 'ਚ ਬਿਠਾ ਤੇ ਪੂਰੀ ਫੌਜ, ਘੋੜੇ। ਉਹ ਤੁਸੀਂ ਸਾਖੀ ਪੜ੍ਹ ਕੇ ਬੜੇ ਬੱਲੇ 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 ਬੱਲੇ, ਆਹ ਕੰਮ ਕਰ ਦਿੱਤਾ। ਭੋਲੇ ਲੋਕੋ, ਉਹ ਅਣਜਾਣ ਲੋਕੋ, ਗੋਰਖਨਾਥ ਜੀ ਦਾ ਸਤਿਕਾਰ ਕਰਨਾ ਸਾਡੇ ਮਹਾਂਪੁਰਸ਼। ਦੇਵੀ ਦੇਵਤੇ ਸਾਡੇ ਮਹਾਂਪੁਰਸ਼ ਨੇ, ਤੁਹਾਡੇ ਸਰੀਰਕ, ਤੁਹਾਡੇ ਕੰਮ, ਤੁਹਾਡੇ ਭਲੇ ਕਰਦੇ। ਦਿਮਾਗ ਨਾਲ ਸੋਚੋ।
ਬਾਬਾ ਗੁੱਗਾ ਜੀ ਆਏ ਦੁਨੀਆ ਉੱਪਰ। ਇੱਕ ਬਾਸ਼ਕ ਨਾਥ ਦੇ ਕੋਲ ਗਏ, ਮੰਗਿਆ ਕਿ ਸਾਨੂੰ ਕੋਈ ਮਹਾਂਪੁਰਸ਼, ਤਪਸਵੀ, ਕੋਈ ਯੋਧਾ। ਪਦਮ ਨਾਥ ਆਏ। ਗੁਰੂ ਜੀ ਆਪ ਹੁਕਮ ਦੱਸੋ। ਕਹਿੰਦੇ ਵੀ ਤੁਸੀਂ ਗੋਰਖਨਾਥ ਦੇ ਨਾਲ ਜਾਣਾ ਹੈ, ਰਾਣੀ ਵਾਸ਼ਲ ਤੇ ਘਰ ਸਰੀਰ ਧਾਰਨਾ ਹੈ ਔਰ ਇਹਦੀ ਮੰਗ ਪੂਰੀ ਕਰਨੀ ਹੈ। ਇਹ ਦੁਨੀਆ ਪਰ ਪੂਰੇ ਪ੍ਰਫੁੱਲਤ ਹੈ। ਅੱਜ ਅਸੀਂ ਰੱਬ ਕਹਿੰਦੇ ਹਾਂ, ਮੈਂ ਵੀ ਰੱਬ ਕਹਿ ਰਿਹਾ, ਪਰ ਮੈਂ ਜਿਹੜੇ ਰੱਬ ਨੂੰ ਦੇਖਿਆ, ਮੈਂ ਉਸ ਨੂੰ ਛੱਡ ਨਹੀਂ ਸਕਦਾ। ਕਬੀਰ ਜੀ ਦੇ ਬਚਨਾਂ ਮੁਤਾਬਕ ਮੈਂ ਸ਼ੁਕਰ ਕੀਤਾ, ਸਾਡੇ ਬਾਪ ਦੀ ਮਹਿਮਾ ਅੱਗੇ ਆਈ। ਉਹਨਾਂ ਨੇ ਕਿਹਾ, ਅੱਗੇ ਰਿਜ਼ਲਟ ਨਹੀਂ ਮਿਲਿਆ ਹਲੇ। ਬਹੁਤ ਟਾਈਮ ਤੋਂ ਬਾਅਦ ਉਹਨਾਂ ਦੀ ਬਾਣੀ ਦੇ ਆਧਾਰ ਨਾਲ ਮਿਲੀਆਂ। ਪਰ ਅਸੀਂ ਉੱਥੇ ਦੇਖਣਾ ਕੀ ਹੈ? ਜਿਹੜੀ ਚੀਜ਼ ਨੂੰ ਦੁਨੀਆ ਪੂਜਦੀ, ਜਿਸ ਨੂੰ ਮੰਨਦੀ, ਅਣਜਾਣ ਦੁਨੀਆ ਨੂੰ ਸਮਝਾਓ। ਰਵਿਦਾਸ ਸਾਹਿਬ ਜੀ ਕੋਲ ਇਹ ਗੱਲ ਨਹੀਂ ਕਹਿਣੀ ਹੈ, ਚਮਾਰਾਂ ਦਾ ਮੁੰਡਾ, ਚਮਾਰਾਂ ਦਾ ਗੁਰੂ ਹੈ। ਉਹ ਸਾਰੇ ਚਮਾਰ ਹੀ ਨੇ, ਚੰਮ ਚ ਵੜੇ ਹੋਏ। ਰਵਿਦਾਸ ਜੀ ਨੇ ਬ੍ਰਹਮ ਪਾਇਆ, ਬ੍ਰਹਮ ਨੇ ਭੇਜਿਆ। ਉਹ ਬ੍ਰਹਮ ਪੁੱਤਰ ਸੀ, ਬ੍ਰਹਮ ਜੋਤ ਸੀ। ਉੱਥੇ ਦੱਸਦੇ ਨੇ ਬਾਣੀ, ਜਬ ਹਮ ਹੋਤੇ ਤਬ ਤੂੰ ਨਹੀਂ, ਅਬ ਤੂੰ ਹੀ ਮੈਂ ਨਹੀਂ। ਕਹਿੰਦੇ ਜਦੋਂ ਅਸੀਂ ਸੀ, ਜਦੋਂ ਮੈਂ ਸੀ, ਉਦੋਂ ਭਗਵਾਨ ਤੂੰ ਨਾ ਆਇਓ। ਅੱਜ ਤੂੰ ਆਪ ਆ ਗਏ ਤਾਂ ਤੂੰ ਹੀ ਰਹੇਗਾ, ਤਾਂ ਮੈਂ ਤੇਰੇ ਦਰਸ਼ਨ ਕਰਦਾ ਰਹੂੰਗਾ। ਉਹ ਪੂਰੀ ਜੋਤ ਪਿਆਰੀ ਦੇ ਦਰਸ਼ਨ ਕਰਦੇ ਰਹਿਣਾ, ਪੂਰਨ ਜੋਤ ਪਿਆਰੀ ਦੀ ਭਗਤ ਕਰਦੇ ਰਹਿਣਾ।
ਪੂਰਨ ਜੋਤ ਪਿਆਰੀ ਦੇ ਦਰਸ਼ਨ ਕਰਦੇ ਰਹਿਣਾ। ਪੂਰਨ ਜੋਤ ਪਿਆਰੀ ਦੇ ਦਰਸ਼ਨ ਕਰਦੇ ਰਹਿਣਾ।
ਜਿਹੜੀ ਹਾਜ਼ਰ ਜਗ ਤੇ ਰਹਿ ਰਹੀ, ਹਾਜ਼ਰ ਜਗ ਤੇ ਰਹਿ ਰਹੀ।
ਜਗ ਤੇ ਰਹਿ ਰਹੀ, ਜਗ ਤੇ ਰਹਿ ਰਹੀ।
ਜਿਹੜੀ ਕਣ ਕਣ ਦੇ ਵਿੱਚ ਵਸਦੀ ਏ, ਜਿਹੜੀ ਕਣ ਕਣ ਦੇ ਵਿੱਚ ਵਸਦੀ ਏ।
ਜਿਹੜੀ ਕਣ ਕਣ ਦੇ ਵਿੱਚ ਵਸਦੀ ਏ, ਜਿਹੜੀ ਕਣ ਕਣ ਦੇ ਵਿੱਚ ਵਸਦੀ ਏ।
ਉਹ ਉਸ ਦੀ ਬਾਤ ਬਤਾ ਰਹੇ ਕਬੀਰ ਪਿਆਰੇ, ਦੀ ਬਾਤ ਬਤਾ ਰਹੇ ਕਬੀਰ ਪਿਆਰੇ।
ਦੀ ਬਾਤ ਬਤਾ ਰਹੇ ਹਰੀ ਦੇ ਪਿਆਰੇ, ਉਸਦੀ ਬਾਤ ਬਤਾ ਰਹੇ ਹਰੀ ਦੇ ਪਿਆਰੇ।
ਪੂਰਨ ਗੁਰੂ ਜੀ ਮਿਲ ਗਏ, ਜਿਹੜੇ ਸੁਆਮੀ ਪਿਆਰੇ, ਪੂਰਨ ਗੁਰੂ ਜੀ ਮਿਲ ਗਏ।
ਪੂਰਨ ਗੁਰੂ ਜੀ ਮਿਲ ਗਏ, ਓ ਸੁਆਮੀ ਪਿਆਰੇ, ਪੂਰਨ ਗੁਰੂ ਜੀ ਮਿਲ ਗਏ।
ਉਹਨਾਂ ਦੀ ਸ਼ਕਤੀ ਦਾ ਮਿਲਾਪ ਅੱਜ ਜਟਾ ਜੋਤ ਮਹਾਂਪੁਰਸ਼ ਮਿਲੇ। ਮੈਂ ਤਾਂ ਕਹੂੰਗਾ ਹੀ, ਮੈਨੂੰ ਗਿਆਨ ਹੈ ਤਾਂ ਅਨਪੜ੍ਹ ਬੰਦਾ, ਮੈਨੂੰ ਤਾਂ ਬੋਲਣ ਦਾ ਪਤਾ ਨਹੀਂ। ਅੱਜ ਜੋ ਸੋਝੀ ਕਬੀਰ ਜੀ ਦੇ ਸ਼ਬਦਾਂ ਬਾਰੇ, ਇੰਦਰ ਬਾਰੇ ਔਰ ਚੰਦਰ ਬਾਰੇ, ਸੂਰਜ ਬਾਰੇ, ਇਹ ਵੀ ਇੱਕ ਲਾਈਟ ਦੇ ਰਹੇ ਨੇ ਵੀ ਖਾਹਿਸ਼ ਆਪਣੀ ਲਾਈਟ ਦੇ ਨਾਲ ਲੋਕਾਂ ਦੇ ਅੰਦਰ ਕੋਈ ਫਸਲਾਂ, ਉਹ ਆਪਾਂ ਗਰਮਾਈ ਲੈ ਰਹੇ ਹਾਂ, ਤਾਂ ਵੀ ਉਸ ਦਾ ਅੰਦਰ ਸਾਡੇ ਖਿਆਲ ਜਾ ਰਿਹਾ ਸੂਰਜ ਦਾ, ਉਹਦੀ ਮਤਲਬ ਵਾਸ਼ਨਾ ਜਾ ਰਹੀ ਹੈ। ਔਰ ਨਿਰਲੇਪ ਸ਼ਕਤੀਆਂ ਉਹ ਇੱਕ ਇਹਨਾਂ ਦੇ ਅੰਦਰ ਹੋਰ ਹੈ, ਉਹਨੂੰ ਬ੍ਰਹਮ ਭਗਵਾਨ ਜੀ ਕਹਿੰਦੇ, ਜਿਹੜਾ ਨਾ ਮੈਲਾ ਨਾ ਧੁੰਦਲਾ ਨਾ ਭਗਵਾ ਨਾ ਕੱਚ, ਨਾਨਕ ਲਾਲੋ ਲਾਲ ਹੈ, ਸਭੇ ਗੱਲਾਂ ਸੱਚ। ਆਪਾਂ ਉਸ ਨੂੰ ਮਿਲਣਾ ਹੈ, ਜਿਹਨੂੰ ਕਬੀਰ ਸਾਹਿਬ ਜੀ ਕਹਿੰਦੇ ਨੇ, ਜਿਹਨੂੰ ਰਵਿਦਾਸ ਸਾਹਿਬ ਜੀ ਕਹਿੰਦੇ ਨੇ, ਅੱਜ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ। ਕਲਯੁਗ ਆਇਆ ਹਮੇਸ਼ਾ ਦੀ ਧਰਤੀ ਤੇ, ਮਰਦਾਨਿਆ ਬਾਲਿਆ ਜਰਾ ਕਾਇਮ ਰਹੀਂ, ਡੋਲਣਾ ਨਹੀਂ, ਘਬਰਾਣਾ ਨਹੀਂ। ਕਿਆ ਉਹ ਪਰਮੇਸ਼ਰ ਜੋਤ ਨਹੀਂ ਸੀ? ਰਵਿਦਾਸ ਜੀ ਪਰਮੇਸ਼ਰ ਜੋਤ ਨਹੀਂ, ਨਾਂ ਨਹੀਂ ਲੈਂਦੇ। ਕਬੀਰ ਸਾਹਿਬ ਦੀ ਬਾਣੀ ਲੈ ਲਈ, ਪਰ ਕਬੀਰ ਸਾਹਿਬ ਜੀ ਦਾ ਨਾਂ ਨਹੀਂ ਲੈਣਾ ਕਹਿੰਦੇ। ਅੱਜ ਨਾਮਦੇਵ ਪਰਮੇਸ਼ਰ ਜੋਤ ਨਹੀਂ, ਫਰੀਦ ਸਾਹਿਬ ਦੇ ਅੰਦਰ ਹੀ ਅੱਖ ਖੁੱਲੀ, ਉਹ ਭਗਵਾਨ ਅੱਲਾ ਜੋਤ ਨਹੀਂ ਹੈ।
ਪਰ ਤੁਹਾਡੀਆਂ ਖਾਹਿਸ਼ਾਂ ਤੋਂ, ਤੁਹਾਡੇ ਮੋਹ ਤੋਂ, ਤੁਹਾਡੇ ਕਾਮ ਲੋਭ ਤੋਂ ਉਹ ਅਲੱਗ ਚੱਲ ਰਹੀ। ਕਰੇ ਕਰਾਵੇ ਆਪੇ ਆਪ, ਮਾਨਸ ਦੇ ਕਿਛ ਨਹੀਂ ਹਾਥ। ਫਿਰ ਆ ਕਿਉਂ ਲਿਖਿਆ ਸ਼ਬਦ? ਉਹ ਤੇ ਪਰਮੇਸ਼ਰ ਕਰਦਾ ਹੈ, ਆਪੇ ਹੀ ਕਰਾਉਂਦਾ ਹੈ, ਆਪੇ ਹੀ ਸਾਰਾ ਕੁਝ ਦੇਖ ਰਿਹਾ ਹੈ, ਤੇ ਬੰਦਾ ਕੌਣ ਹੈ ਫਿਰ? ਉੱਥੇ ਕਿਸੇ ਦੇਵਤੇ ਦੀ ਕੋਈ ਗੱਲ ਨਹੀਂ ਸੀ, ਗੱਲ ਭਗਵਾਨ ਦੀ ਤੇ ਵਾਹਿਗੁਰੂ ਹਰੀ ਦੀ ਚੱਲ ਰਹੀ ਹੈ, ਖੁਦਾ ਦੀ ਚੱਲ ਰਹੀ ਹੈ। ਸਾਰੀਆਂ ਇਹ ਜੋਤਾਂ ਤੇਰੀਆਂ ਹਨ, ਸਭਨਾਂ 'ਚ ਖਿਆਲ ਤੇਰੇ ਹਨ, ਸਭਨਾਂ 'ਚ ਵਿਚਾਰਾਂ ਤੇਰੀਆਂ ਹਨ, ਸਭਨਾਂ 'ਚ ਸੋਭਾ ਤੇਰੀ ਹੈ, ਸਭਨਾਂ ਦੇ ਅੰਦਰ ਲਾਈਟ ਤੇਰੀ ਹੈ। ਸਵਾਮੀ ਜੀ ਬੋਲਦੇ, ਜੋਗੀ ਘਬਰਾ ਜਾਂਦੇ, ਇਹਨਾਂ ਨੂੰ ਕਿਵੇਂ ਪਾ ਲਿਆ? ਉਹ ਇੱਕ ਹੈ, ਇੱਕੋ ਸਿਮਰੋ। ਨਾਨਕਾ ਜਲ ਥਲ ਰਹਿਓ ਸਮਾਏ, ਅਰ ਦੂਜਾ ਕਾਹੇ ਸਿਮਰੀਏ, ਜੋ ਜੰਮੇ ਤੇ ਮਰ ਜਾਏ। ਉਹਨੇ ਚੋਜ ਕੀਤੀ, ਉਹਨੇ ਆਪਣਾ ਨਾਟਕ ਕੀਤਾ। ਭਗਵਾਨ ਨੇ ਸ਼ਿਵ ਵੀ ਬਣਿਓ, ਭੋਲੇ ਨਾਰਾਇਣ ਬਣਿਓ, ਬ੍ਰਹਮਾ ਵਿਸ਼ਨੂੰ ਮਹੇਸ਼ ਆਪੇ ਬਣਿਓ, ਰਾਮ ਵੀ ਬਣਿਓ, ਰਾਵਣ ਵੀ ਬਣਿਓ, ਕ੍ਰਿਸ਼ਨ ਵੀ ਬਣਿਓ, ਦੇਵੀ ਦੇਵਤੇ ਬਣਿਓ, ਉਹ ਆਪ ਬਣਿਓ। ਪਰ ਉਹਨੇ ਦੱਸਿਆ, ਮੈਂ ਜਿੱਥੇ ਕਿਰਪਾ ਕਰਾਂ ਪ੍ਰਕਾਸ਼ ਦੇ ਦਿੰਦਾ, ਜਿੱਥੇ ਮੇਰੀ ਨਿਗਾਹ ਉਹਨਾਂ ਨੂੰ ਉੱਪਰ ਚੱਕ ਦਿੰਦਾ। ਉਹਨਾਂ ਦੀ ਮਹਿਮਾ ਮੈਂ ਕਿਸੇ ਜ਼ਰੀਏ ਜੇ ਇਹ ਨਾਟਕ ਕੀਤੇ ਨੇ ਜਾਂ ਮੈਂ ਚੋਜ ਕਰੇ ਨੇ, ਮੈਂ ਦੂਜੇ ਪਾਸੇ ਵੀ ਤਾਂ ਕਰ ਰਿਹਾ ਅੱਜ। ਦੂਜੇ ਪਾਸੇ ਮੈਂ ਸੱਚ ਵੀ ਤਾਂ ਤੁਹਾਨੂੰ ਇਹ ਦੋਏ ਖੇਲ ਕਰਕੇ ਦਿਖਾ ਰਿਹਾ। ਹੁਣ ਤੁਸੀਂ ਜਿਹੜੇ ਪਾਸੇ ਜਾਣਾ ਹੈ, ਜਾਣਾ ਹੈ, ਤਾਂ ਉੱਥੇ ਜਾ ਸਕਦੇ ਹੋ। ਜਿਹਦੀ ਬਾਂਹ ਫੜਨੀ ਤੁਰਨੇ ਤੇ ਤੁਸੀਂ ਤੁਰ ਸਕਦੇ ਹੋ। ਤੁਹਾਡੇ ਤੇ ਨਾਰਾਜ਼ ਨਹੀਂ। ਮਹਾਂਪੁਰਸ਼ ਗੁੱਸਾ ਜਿੰਨਾ ਕਰੇ ਮਰਜ਼ੀ, ਉਹਦੇ ਕੋਲ ਜੋ ਮਰਜ਼ੀ ਲੱਡੂ ਬਰਫੀਆਂ ਭਰਾ ਪਏ ਹੋਣ, ਉਹ ਪਾਪੀ ਤੋਂ ਪਾਪੀ ਤੇ ਮੇਰਾ ਭਗਵਾਨ ਰਹਿਮ ਕਰ ਦਿੰਦਾ, ਮਾਫ ਕਰ ਦੇ ਦਿੰਦਾ। ਜੋ ਪਾ ਚੁੱਕੇ ਹਾਂ ਆਪਣੇ ਸਵਾਮੀ ਜੀ ਕੋਲੋਂ, ਜਟਾਧਾਰੀਆਂ ਦੀ ਨਿੰਦਾ ਨਹੀਂ ਕਰਨੀ, ਪਰ ਮੈਂ ਨਹੀਂ ਕਰਾਂਗਾ। ਸ੍ਰੀ ਚੰਦ ਮਹਾਰਾਜ, ਉਹ ਵੀ ਜਟਾਧਾਰੀ ਨੇ, ਸਾਡੇ ਗੁਰੂ ਪ੍ਰਕਾਸ਼ ਗੋਰਖਨਾਥ ਵੀ ਗੁਰੂ ਨੇ, ਸ਼ਿਵ ਮਹਾਰਾਜ ਵੀ ਗੁਰੂ ਉਹਦੇ ਆਪਣੇ ਕੰਮ ਸਨ, ਉਹਦਾ ਆਪਣਾ ਆਨੰਦ। ਅਸੀਂ ਕਿਉਂ ਆਪਣੇ ਆਨੰਦ ਨੂੰ ਖਰਾਬ ਕਰੀਏ? ਆਪਣੇ ਵਿਚਾਰ ਨੂੰ ਕਿਉਂ ਡੁਬੋਈਏ ਅਸੀਂ? ਆਪਣੇ ਖਿਆਲਾਂ ਨੂੰ? ਮਹਾਂਪੁਰਸ਼ਾਂ ਦੀ ਵਿਚਾਰ ਕਿਸੇ ਨੇ ਕਰ ਦਿੱਤਾ ਸੁਣ ਕੇ ਅਸੀਂ ਕਿਉਂ ਉਹਨੂੰ ਮੰਦਾ ਬੋਲੀਏ? ਸਾਡਾ ਉਲਟਾ ਨੁਕਸਾਨ ਹੋ ਜਾਏਗਾ। ਹੇ ਮਹਾਰਾਜ, ਦੁਨੀਆ ਦੇ ਵਾਲੀਆ, ਸਾਨੂੰ ਮਾਫ ਕਰ, ਸਾਨੂੰ ਨਾ ਇੱਧਰ ਤੋਰ ਦੇਈਂ। ਸਾਡੇ ਖਿਆਲ ਖਰਾਬ ਅੱਗੇ ਬੜੇ ਹੋ ਚੁੱਕੇ ਨੇ। ਇਹ ਤਾਂ ਪਾਗਲ ਤਰ੍ਹਾਂ ਭੱਜੇ ਫਿਰਦੇ ਹਾਂ, ਕਦੇ ਮੋਬਾਈਲ ਚੱਕਿਆ ਤੇ ਕਦੇ ਉੱਧਰ, ਸਕਿੰਟ ਬਾਅਦ। ਪਹਿਲਾਂ ਤੇ ਆਹੀ ਤੁਸੀਂ ਸੁੱਧ ਕਰ ਲਓ ਆਪਣੀ, ਪੂਰੀ ਧਰਤੀ ਤੇ ਬੜਾ ਫੈਲ ਚੁੱਕਿਆ। ਇਹਨਾਂ ਨੂੰ ਬਚਾ ਲਓ ਜੇ ਬਚਦੇ ਨੇ ਜੀ। ਇਹਨਾਂ ਨੂੰ ਕੀ ਸਮਝ ਆਉਣੀ, ਉਲਟਾ ਉਹਨਾਂ ਦੀ ਨਿੰਦਾ ਸ਼ੁਰੂ ਕਰ ਦੇਣਗੇ। ਇਹ ਭਲਿਆਂ ਲੋਕਾਂ ਨੂੰ ਪਤਾ ਨਹੀਂ ਕਬੀਰ ਸਾਹਿਬ ਰੱਬ ਸੀ ਪਰਮਾਤਮਾ, ਉਹ ਇਹ ਮੌਕੇ ਤੇ ਬੇਡਰ ਹੋ ਕੇ, ਪਰ ਉਹਨਾਂ ਜੇ ਕਿਹਾ ਸੀ ਤੇ ਦੂਜੇ ਪਾਸੇ ਨਿਰਲੇਪ ਕਰਕੇ ਵੀ ਦਿਖਾਏ ਉਹਦੇ ਵਿੱਚੋਂ ਵੀ ਭਾਈ ਇਹਦੇ ਵਿੱਚ ਹੈਗੇ ਵੀ ਨੇ, ਜੋ ਇਹ ਨਕਸ਼ਾ ਹੈ, ਇਹਨਾਂ ਸਾਧੂ ਹੈਗੇ। ਸਵਾਮੀ ਜੀ ਅੱਗੇ ਹੱਥ ਜੋੜਨੇ ਕਈਆਂ ਨੇ। ਉਹਨਾਂ ਕਿਹਾ, ਮਹਾਂਪੁਰਸ਼ੋ, ਹੁਕਮ ਕਰੋ, ਮੈਂ ਤਾਂ ਕੋਈ ਮੰਦਾ ਨਹੀਂ ਬੋਲਿਆ। ਜਟਾਵਾਂ ਗੁਰੂ ਜੀ ਦੇ ਸਾਰਿਆਂ ਦੇ ਸਿਰ ਤੇ ਨੇ, ਮੈਂ ਕਿਸੇ ਬਾਣੇ ਨੂੰ ਨਹੀਂ ਨਿੰਦਾ। ਜੋ ਇਸ ਬਾਣੇ ਦੇ ਵਿੱਚ ਮੂਰਖ ਵੜੇ ਹੋਏ ਨੇ, ਭਗਵਾਨ ਨੂੰ ਪਾ ਨਹੀਂ ਲੈਂਦੇ, ਘਟੀਆ ਵੜੇ ਹੋਏ ਨੇ, ਉਹ ਚੰਗਿਆਂ ਦੀ ਬਦਨਾਮੀ ਕਰਾਉਂਦੇ ਨੇ। ਮੈਂ ਤਾਂ ਉਹਨਾਂ ਨੂੰ ਲੱਭਣ ਵਾਸਤੇ ਕਿਹਾ ਤੁਹਾਨੂੰ, ਇਹਨਾਂ ਨੂੰ ਲੱਭ ਕੇ ਸਾਈਡ ਤੇ ਕਰੋ। ਚੰਗੇ ਜਿਹੜੇ ਜੁੜ ਚੁੱਕੇ ਨੇ ਭਗਵਾਨ ਨਾਲ, ਮਹਾਂਪੁਰਸ਼ ਪਿਆਰੇ, ਉਹਨਾਂ ਦਾ ਸਤਿਕਾਰ ਫੁੱਲਾਂ ਨਾਲ ਕਰੋ, ਉਹਨਾਂ ਦੇ ਚਰਨ ਪੂਜੋ। ਚਰਨ ਧੋਏ ਧੋਏ, ਚਰਨ ਸਾਧ ਕੇ ਧੋਏ ਧੋਏ ਪੀਵੈ, ਸਾਧ ਕੀ ਧੂੜ ਕਰ ਇਸ਼ਨਾਨ, ਸਾਧ ਉੱਪਰ ਜਾਵੇ ਕੁਰਬਾਨ। ਸਾਧ ਕਾ ਸੰਗ ਵਡਭਾਗੀ ਪਾਵੈ, ਸਾਧ ਕੇ ਸੰਗ ਆਉਣਾ ਜਾਣਾ ਮਿਟ ਜਾਵੇ। ਗੁਰਬਾਣੀ ਕੀ ਕਹਿੰਦੀ ਹੈ? ਉਹਨਾਂ ਨੇ ਕਿਹਾ ਨਹੀਂ ਇਹ ਗੱਲ, ਉਹਨਾਂ ਨੇ ਸਿਫਤ ਕੀਤੀ ਗੁਰੂ ਅਰਜਨ ਸਾਹਿਬ ਜੀ ਨੇ, ਮਹਾਂਪੁਰਸ਼ਾਂ ਨੇ। ਇਹ ਨਹੀਂ ਗੱਲ ਹੋ ਸਕਦੀ। ਮੈਂ ਮੰਨ ਗਿਆ ਉੱਧਰ, ਅਸੀਂ ਕਿਉਂ ਮਾੜਾ ਕਹੀਏ? ਸੂਰਜ ਦੇ ਰਿਹਾ, ਚੰਦਰਮਾ ਦੇ ਰਿਹਾ, ਉਹ ਆਪਣੀ ਜਗ੍ਹਾ। ਮੈਂ ਤੁਹਾਨੂੰ ਅਸਲੀਅਤ ਦੱਸ ਚੁੱਕਿਆ, ਕੋਈ ਐਸੀ ਗੱਲ ਨਹੀਂ। ਇਹ ਕਿਤੇ ਵੀ ਕਾਮ ਤੇ ਮੋਹ, ਲੋਭ, ਹੰਕਾਰ, ਚਾਬੀਆਂ ਜਿਹਦੀਆਂ ਮਰਜ਼ੀ ਘੁਮਾ ਸਕਦਾ ਹੈ। ਕਾਲ ਵੀ ਬਰਾਬਰ ਕਾਲ ਪੁਰਖ ਦੇ ਬੈਠਾ ਹੈ, ਜਿਹੜਾ 24 ਘੰਟੇ ਕਾਲ ਪੁਰਖ ਦੇ ਕਾਲ ਪੈਰ ਫੜ ਕੇ ਰੱਖਦਾ ਹੈ। ਦੇਖੀਂ ਕਿਤੇ ਮੈਂ ਹਾਰ ਨਾ ਜਾਵਾਂ। ਤੇ ਅਸੀਂ ਕਦੇ ਗੁਰੂ ਦੇ ਚਰਨਾਂ 'ਚ 5 ਮਿੰਟ ਵੀ ਟਿਕ ਕੇ ਨਹੀਂ ਬੈਠਦੇ, ਭਾਵੇਂ ਜਮੇ ਉੱਜੜ ਜਾਈਏ ਤੇ ਹਾਰੇ ਫਿਰਦੇ ਆਂ।
ਜਿਹੜਾ ਤੁਹਾਡੇ ਤੇ ਰਾਜ ਕਰਦਾ ਹੈ, ਉਹ ਡਰਦਾ ਹੈ। ਜਿਹੜੇ ਅੰਦਰ ਪੰਜ ਬੈਠੇ ਨੇ, ਉਹ ਡਰਦੇ ਨੇ ਭਗਵਾਨ ਤੋਂ ਵੀ ਸਾਡਾ ਰਾਜ, ਸਾਡੀ ਇਹ ਜਨਰੇਸ਼ਨ ਨਾਲ ਜੁੜੀ ਤੋੜ ਨਾ ਦੇਈਂ, ਹੋਰ ਕਮਾਈ ਕਰਦੇ ਆ। ਅਸੀਂ ਬਚਣ ਵਾਸਤੇ ਕਦੇ ਭਗਵਾਨ ਪਰਮੇਸ਼ਰ ਕੋਈ ਚੰਗੇ ਮਹਾਂਪੁਰਖ ਦੀ ਸੰਗਤ ਕਰਨ ਨੂੰ ਤਿਆਰ ਨਹੀਂ ਕਿ ਜਿਹਦੇ ਨਾਲ ਸਾਡੇ ਮਨ ਦੀ ਮੈਲ ਲਹਿ। ਤੇਰੀ ਮੱਤ ਪਾਪਾਂ ਨੇ ਮਾਰੀ, ਨਾਮ ਜਪ ਕੇ ਧੋ ਲੈ ਬੰਦਿਆ। ਮੱਤ ਠੀਕ ਹੋ ਗਈ। ਮੈਂ ਕੋਈ ਲੈਕਚਰ ਬਾਜ਼ ਨਹੀਂ, ਅਨਪੜ੍ਹ ਬੰਦਾ। ਮੈਂ ਤੇ ਬੈਠਾ, ਮੈਂ ਤੇ ਇੱਕ ਗੱਲ ਸੁਣ ਲਵਾਂ, ਸਾਰੀ ਦਿਹਾੜੀ ਨੂੰ ਤੇ ਸਤਸੰਗ ਸਵਾਮੀ ਜੀ ਮੁੱਕਣ ਦਿੰਦੇ। ਇੱਕ ਗੱਲ ਕਾਰਨ ਕੀ ਹੈ? ਜਿਵੇਂ ਬੁਲਾਵੇਂ ਤੂੰ ਬੋਲਾ ਸੁਆਮੀ, ਜੈ ਭੇਜੈ ਤੈਂ ਜਾਵਾਂ। ਤੇਰੇ ਬਚਨ ਸੁਣਾਵਾਂ ਉਹ ਨਿਤ ਮੇਰੇ ਸਾਹਿਬਾ, ਤੇਰੇ ਬਚਨ ਸੁਣਾਵਾਂ ਸਾਹਿਬ ਜੀ, ਤੇਰੇ ਬਚਨ ਸੁਣਾਵਾਂ ਸਾਹਿਬ ਜੀ।
ਤੇਰੇ ਬਚਨ ਸੁਣਾਵਾਂ ਸਾਹਿਬ ਜੀ, ਉਹ ਤੇਰੇ ਬਚਨ ਸੁਣਾਵਾਂ ਸਾਹਿਬ ਜੀ।
ਨਿਤ ਚਰਨਾਂ ਦੇ ਵਿੱਚ ਬੈਠ ਰਹਾਂ, ਨਿਤ ਚਰਨਾਂ ਦੇ ਵਿੱਚ ਬੈਠ ਰਹਾਂ।
ਚਰਨਾਂ ਦੇ ਵਿੱਚ ਬੈਠ ਰਹਾਂ, ਨਿਤ ਚਰਨਾਂ ਦੇ ਵਿੱਚ ਬੈਠ ਰਹਾਂ।
ਮਤ ਦੂਰ ਨਾ ਭੇਜੋ ਗੁਰੂ ਜੀ, ਮਤ ਦੂਰ ਨਾ ਮੇਰੀ ਭੇਜਿਓ।
ਦੂਰ ਨਾ ਮੇਰੀ ਭੇਜਿਓ, ਮਤ ਦੂਰ ਨਾ ਮੇਰੀ ਭੇਜਿਓ।
ਰੱਖੋ ਚਰਨਾਂ ਦੇ ਨਾਲ ਜੋੜ ਕੇ, ਰੱਖੋ ਚਰਨਾਂ ਦੇ ਨਾਲ ਜੋੜ ਕੇ।
ਚਰਨਾਂ ਦੇ ਨਾਲ ਜੋੜ ਕੇ, ਚਰਨਾਂ ਦੇ ਨਾਲ ਜੋੜ ਕੇ।
ਓ ਸ਼ਬਦ ਰੂਪੀ ਰਾਮ ਜੀ, ਜਿਨ ਤਾਰਿਆ ਕਬੀਰਾ, ਸਰੂਪੀ ਰਾਮ ਜੀ।
ਸ਼ਬਦ ਰੂਪੀ ਰਾਮ ਜੀ, ਰੂਪੀ ਰਾਮ ਜੀ।
ਜਿਨ ਤਾਰਿਆ ਕਬੀਰਾ, ਉਹ ਸ਼ਬਦ ਸਰੂਪੀ ਰਾਮ ਨੇ।
ਜਿਹਨੇ ਕਿਤੇ ਕਬੀਰ ਜੀ ਨੂੰ ਤਾਰਿਆ, ਉਹ ਸ਼ਬਦ ਸਰੂਪ ਪ੍ਰਕਾਸ਼ ਹੈ। ਤੁਹਾਡੇ ਅੰਦਰ ਵੀ ਹੈ, ਤੁਸੀਂ ਸੋਝੀ ਮਾਰੀ ਹੈ, ਪਤਾ ਨਹੀਂ ਲੱਗ ਰਿਹਾ ਤੁਹਾਨੂੰ। ਮੁੰਡੇ ਕੁੜੀਆਂ ਦੇਣ ਵਾਲਾ ਰੱਬ ਨਹੀਂ। ਆਪਣੇ ਦੇਸ਼ ਮੀਰਾਂ ਵਰਗੀਆਂ ਤਾਰੀਆਂ, ਸ਼ਿਕਾਰੀ ਤਾਰਿਆ, ਕਲਯੁਗ ਨੂੰ ਸਮਝਾਇਆ। ਬਾਬੇ ਨਾਨਕ ਨੇ ਹਮੇਸ਼ਾ ਦੀ ਧਰਤੀ ਤੇ ਮਰਦਾਨਿਆਂ ਬੈਠ ਜਾ, ਘਬਰਾਣਾ ਨਹੀਂ। ਹੁਣ ਅਸੀਂ ਘਬਰਾ ਜਾਂਦੇ ਹਾਂ ਮਾੜੀ ਜਿਹੀ ਗੱਲ ਤੋਂ, ਕੋਈ ਲੜਦਾ ਘਰ 'ਚ, ਕੋਈ ਲੜਨ ਲੱਗਦਾ ਤੇ ਖੂੰਜੇ ਬਹਿ ਜਾਓ। ਰਾਮ ਰਾਮ ਕਰਨੇ ਵਾਲੇ ਉਹ ਪਾਪ ਨੂੰ ਮਿਟਾ ਦਿੰਦੇ, ਰਾਮ ਨਾਲ ਜੁੜ ਗਏ ਜਿਹੜੇ ਪਾਪਾਂ ਨੂੰ ਮਿਟਾ ਦਿੰਦੇ।
ਰਾਮ ਨਾਲ ਜੁੜ ਗਏ ਜਿਹੜੇ ਪਾਪਾਂ ਨੂੰ ਮੁਕਾ ਦਿੰਦੇ। ਰਾਮ ਨਾਲ ਜੁੜ ਗਏ ਜਿਹੜੇ ਪਾਪਾਂ ਨੂੰ ਮੁਕਾ ਦਿੰਦੇ।
ਜਿਹੜੇ ਜੁੜ ਗਏ ਨੇ ਮਿਟਾ ਦਿੰਦੇ। ਕਬੀਰ ਸਾਹਿਬ, ਰਵਿਦਾਸ ਸਾਹਿਬ, ਗੁਰੂ ਨਾਨਕ ਸਾਹਿਬ ਨੇ ਕਿਹਾ, ਕਲਯੁਗਾ ਤੂੰ ਪੱਥਰ ਮਾਰ ਰਿਹਾ, ਪਹਾੜ ਸੁੱਟ ਰਿਹਾ ਉੱਤੋਂ ਦਰਖਤ, ਤੈਨੂੰ ਪਤਾ ਨਹੀਂ ਅਸੀਂ ਵੀ ਕਿਸੇ ਦੇ ਬੰਦੇ ਆ। ਓਏ ਹੋਏ, ਉਹਦੀ ਧਰਤੀ ਤੇ ਰਹਿ ਰਹੇ, ਅਸੀਂ ਵੀ ਕਿਸੇ ਦੇ ਬੰਦੇ ਆ। ਤੇਰੇ ਰਾਜ ਚ ਆਏ ਹਾਂ, ਅਸੀਂ ਵੀ ਕਿਸੇ ਦੇ ਲਾਲ ਹਾਂ। ਤੂੰ ਇਹ ਦੁਨੀਆ ਤੇ ਰਾਜ ਕੀਤਾ, ਘਬਰਾਓ ਨਹੀਂ, ਤੇ ਅਸੀਂ ਵੀ ਉਹਦਾ ਸੁਨੇਹਾ ਦੇਣ ਆਏ ਹੋਏ ਹਾਂ। ਕਲਯੁਗ ਆ ਗਿਆ, 100 ਫੁੱਟ ਲੰਬਾਈ ਹੈ ਕਿ ਇੰਦਰੀ ਹੱਥ 'ਚ ਹੈ ਤੇ ਜੀਭਾ ਹੱਥ 'ਚ ਹੈ। ਗੁਰੂ ਨਾਨਕ ਸਾਹਿਬ ਦੇ ਅੱਗੇ ਖੜ ਗਿਆ ਕੇ, ਮੇਰਾ ਦਾਨ ਦੀ ਭੇਟ ਪ੍ਰਵਾਨ ਕਰੋ। ਗੁਰੂ ਨਾਨਕ ਸਾਹਿਬ ਨੇ ਕਿਹਾ ਨਹੀਂ, ਇਹਨੂੰ ਅਸੀਂ ਮਕਾਨ ਆਏ ਆ।
ਕਹਿੰਦੇ ਕੁਛ ਨਾ ਕੁਛ ਕਹਿੰਦੇ ਨਹੀਂ, ਅਸੀਂ ਇਹਨੂੰ ਪਕੜ ਚੁੱਕੇ ਆ, ਜਿਹੜਾ ਤੇਰਾ ਦਾਨ ਇਹਨੂੰ ਕਾਬੂ ਕਰ ਚੁੱਕੇ ਆ, ਆਪ ਇੱਧਰ ਨਾ ਹੋ, ਸਾਨੂੰ ਕੋਈ ਲੋੜ ਨਹੀਂ। ਕਹਿੰਦੇ ਕਦੋਂ ਪ੍ਰਵਾਨ ਕਰੋਗੇ? ਜਦੋਂ ਕਦੇ ਘੋਰ ਕਲਯੁਗ ਵਰਤੂਗਾ, ਉਦੋਂ ਨਾ ਮਾਂ ਦੀ, ਨਾ ਧੀ ਦੀ, ਨਾ ਭੈਣ ਦੀ, ਕਿਸੇ ਦੀ ਨਹੀਂ ਰਹੇਗੀ। ਉਦੋਂ ਤੇਰਾ ਦਾਨ ਬਹੁਤ ਜ਼ੋਰਾਂ ਨਾਲ ਚੱਲੇਗਾ, ਜੀਭਾਂ ਨਹੀਂ ਖੜੇਗੀ, ਘਰ ਵੇਚ ਵੇਚ ਖਾ ਜਾਣਗੇ, ਝੂਠ ਬੋਲ ਬੋਲ ਕੇ ਲੁੱਟ ਲੁੱਟ ਕੇ ਜੀਭਾਂ ਦਾ ਸਵਾਦ ਪੂਰੇ ਕਰਨਗੇ ਨੱਠ ਨੱਠ ਕੇ ਲੋਕ, ਕਿਸੇ ਤੇ ਰਹਿਮ ਨਹੀਂ ਕਰਨਗੇ, ਪੈਸਾ ਧੱਕੇ ਨਾਲ ਜੇਬਾਂ ਤੋਂ ਬਟੋਰਨਗੇ। ਕਲਯੁਗਾ ਉਦੋਂ ਤੇਰਾ ਰਾਜ ਚੱਲੇਗਾ ਇੱਕ ਵਾਰੀ ਵੀ, ਹੁਣ ਨਹੀਂ ਮੈਂ ਚੱਲਣ ਦੇਣਾ। ਕਹਿੰਦੇ ਹੋਰ ਮੈਂ ਪ੍ਰਸ਼ਾਦ ਕਿੱਥੇ ਲਵਾਂ? ਉਹ ਕਲਯੁਗਾ ਜੁੱਤੀਆਂ 'ਚ ਬੈਠਿਆ ਕਰੀ ਆ ਕੇ, ਪ੍ਰਸ਼ਾਦ ਉੱਥੇ ਲਵੇ ਲਿਆ ਕਰੀ, ਅੱਗੇ ਨਾ ਆਈ ਸਤਸੰਗ 'ਚ, ਹੁਣ ਬਾਹਰ ਆ, ਜਦੋਂ ਘਰ ਨੂੰ ਤੁਰਨਾ ਮੇਰੀ ਜੁੱਤੀ ਲੈ ਗਿਆ, ਚੋਰ ਆਉਂਦੇ ਨੇ ਇੱਥੇ, ਠੱਗ ਆਉਂਦੇ ਨੇ ਬਾਬੇ ਕੋਲ। ਇਹ ਕਲਯੁਗ ਦੇ ਬਾਅਦ ਲੱਛਣ ਵਰਤਣ ਲੱਗ ਜਾਂਦੇ। ਇਹ ਜਦੋਂ ਹੀ ਕਹਿੰਦਾ ਉਹ ਹੁਣ ਆਇਆ ਨਹੀਂ ਘਰ, ਮੈਂ ਤੁਰਿਆ ਆ ਰਿਹਾ। ਆਇਆ ਸੰਗਤ ਚ ਬੰਦਾ ਕੰਮਾਂ ਕਾਰਾਂ ਨੂੰ ਛੱਡ ਕੇ, ਆਇਆ ਸੰਗਤ ਚ ਬੰਦਾ ਉਹ ਕੰਮਾਂ ਕਾਰਾਂ ਨੂੰ ਛੱਡ ਕੇ,
ਆਇਆ ਸੰਗਤ ਵਿੱਚ ਬੰਦਾ ਉਹ ਕੰਮਾਂ ਕਾਰਾਂ ਨੂੰ ਛੱਡ ਕੇ, ਉਹ ਆਇਆ ਸੰਗਤ ਵਿੱਚ ਬੰਦਾ ਉਹ ਕੰਮਾਂ ਕਾਰਾਂ ਨੂੰ ਛੱਡ ਕੇ।
ਪਾ ਲਿਆ ਕਲਯੁਗ ਨੇ ਉਹ ਖਾਲੀ ਕਰਕੇ ਤੋਰ ਦਿੱਤਾ, ਪਾ ਲਿਆ ਕਲਯੁਗ ਨੇ ਉਹ ਖਾਲੀ ਕਰਕੇ ਤੋਰ ਦਿੱਤਾ।
ਪਾ ਲਿਆ ਕਲਯੁਗ ਨੇ ਉਹ ਖਾਲੀ ਕਰਕੇ ਤੋਰ ਦਿੱਤਾ, ਤੇਰਾ ਪਾ ਲਿਆ ਕਲਯੁਗ ਨੇ ਉਹ ਖਾਲੀ ਕਰਕੇ ਤੋਰ ਦਿੱਤਾ।
ਜਦੋਂ ਹੀ ਮਨ ਪਲਟ ਜਾਂਦਾ, ਨਹੀਂ ਤਾਂ ਕਹੇ ਜੁੱਤੀ ਹੋਰ ਲੈ ਲਾਂਗੇ ਰੱਬਾ, ਮਹਾਂਪੁਰਸ਼ੋ ਕਿਤੇ ਤੇਰੇ ਬਚਨ ਨਾ ਛੱਡ ਜਾਈਏ ਇੱਥੇ, ਬਚਨ ਤਾਂ ਦਿਲ 'ਚ ਸਾਂਭ ਕੇ ਲੈ ਜਾਈਏ, ਕੁਛ ਵੀ ਨਹੀਂ।
ਕਾਲ ਜਿੰਨੀ ਮਰਜ਼ੀ ਭਗਤੀ ਕਰ ਲੈ, ਸੇਵਾ ਕਰ ਲੈ, ਉਹ ਪੈਰ ਨਹੀਂ ਲੱਗਣ ਦਿੰਦਾ। ਮੈਨੂੰ ਇੱਕ ਪੁੱਛਦਾ ਵੀ ਸਾਡਾ ਸਾਰਾ ਟੱਬਰ ਬਿਮਾਰ ਪਿਆ, ਇਹ ਦੱਸੋ। ਮੈਂ ਪਹਿਲਾਂ ਸੰਗਤ ਕਰਦੇ ਰਹੇ, ਕਹਿੰਦਾ ਬਹੁਤ ਕੀਤੀ, ਭਾਂਡੇ ਮਾਂਜੇ, ਸੰਗਤ ਕਰੀ, ਦੀਵਾਨ ਸੁਣੇ। ਮੈਂ ਠੀਕ ਹੈ। ਤੁਸੀਂ ਉੱਥੇ ਨਿੰਦਿਆ ਕਰਦੇ ਰਹੇ ਸੰਗਤ ਦੀ, ਪਰਮਾਤਮਾ ਨੂੰ ਨਹੀਂ ਲੱਗੀ ਚੰਗੀ। ਉਹ ਨਿੰਦਿਆ ਨੇ ਤੁਹਾਨੂੰ ਦੱਬ ਲਿਆ, ਈਰਖਾ ਨੇ ਤੁਹਾਨੂੰ ਮਰੋੜ ਦਿੱਤਾ, ਮੰਜਿਆਂ ਤੇ ਪਾ ਦਿੱਤਾ। ਮੈਂ ਕਿਹਾ ਆਓ ਇੱਥੇ। ਮੈਂ ਤੁਸੀਂ ਕਹਿੰਦੇ ਰੱਬ ਦੇ ਘਰ ਚੋਂ ਫਲ ਨਹੀਂ ਮਿਲਿਆ, ਰੱਬ ਨੇ ਸੇਵਾ ਦਾ ਫਲ ਨਹੀਂ ਦਿੱਤਾ, ਸਤਸੰਗ ਦਾ ਫਲ ਨਹੀਂ ਮਿਲਿਆ, ਸਾਡੀ ਮੰਗ ਨਹੀਂ ਪੂਰੀ ਹੋਈ। ਪਰ ਤੂੰ ਤਾਂ ਗੱਲਾਂ ਉਲਟ ਕਰਦਾ ਰਿਹਾ ਹੈ, ਰੱਬ ਨੇ ਤੇ ਗੱਲ ਹੀ ਨਹੀਂ ਰੱਖੀ ਕੋਲ, ਰੱਬ ਦੀ ਤਾਂ ਗੱਲ ਹੀ ਨਹੀਂ ਕਰੀ ਤੂੰ। ਉਲਟਾ ਮਰਿਆ ਸੱਪ ਇਨਫੈਕਸ਼ਨ ਦਾ ਘਰ ਗਲ ਚ ਪਾ ਲਿਆ ਈ। ਤੇ ਪਿੰਡਾਂ 'ਚ ਵੀ ਆਹੀ ਹਾਲ ਹੈ। ਨਾਮ ਲਿਆ ਜੀ, ਨਾਮ ਲਿਆ ਜੀ, ਗੁਰੂ ਧਾਰਿਆ, ਤੇ ਪੱਲੇ ਤਾਂ ਦੱਸ ਤੇਰੇ ਕਿਹੜੀ ਚੀਜ਼ ਹੈ? ਕਬੀਰ ਜੀ ਉਹਨਾਂ ਦੇ ਮਗਰ ਪਏ ਸੀ ਉਸ ਟਾਈਮ। ਉਹ ਜੋਗੀਓ, ਉਹ ਸੰਤ ਕਹਾਉਣੇ ਵਾਲਿਓ, ਉਹ ਕੁੱਲਿਆਂ ਵਾਲੀਆਂ ਪੱਗਾਂ ਬੰਨਣ ਵਾਲਿਓ, ਉਹ ਅੱਲਾਹ ਤਾਲਾ ਨੂੰ ਹਾਜ਼ਰ ਰੱਖਣ ਵਾਲਿਓ, ਇਹ ਦਿਖਾਵੇ ਦਿਖਾ ਦਿਖਾ ਕੇ ਭਗਵਾਨ ਨੂੰ ਸਤਾ ਰਹੇ ਮਹਾਂਪੁਰਖਾਂ ਦੇ ਰੂਪ 'ਚ। ਇਹ ਤਾਂ ਗੱਲ ਜ਼ਿਆਦਾ ਉਹਨਾਂ ਦੀ ਚੱਲਦੀ ਸੀ ਉਸ ਟਾਈਮ। ਤੁਸੀਂ ਮੈਨੂੰ ਸ਼ੂਦਰ ਕਹਿੰਦੇ ਹੋ ਤੇ ਤੁਸੀਂ ਸੰਤ ਕਹਾਉਂਦੇ ਹੋ। ਉਹਦੇ ਵਿੱਚ ਉਹਨੇ ਸਾਰੀ ਲਪੇਟ ਤੇ ਹੌਲੀ ਹੌਲੀ ਫਿਰ ਜਦ ਵਿਗੜ ਗਿਆ ਉਹਨੇ ਪੂਰੀ, ਕਬੀਰ ਜੀ ਨੇ ਫਿਰ ਕਿਤਾਬ ਹੀ ਚੱਕ ਲਈ। ਇੰਦਰ ਵੀ ਲੈ ਲਿਆ, ਸੂਰਜ ਵੀ ਲੈ ਲਿਆ, ਚੱਲਣ ਤੇ ਜਿਹੜਾ ਆ ਗਿਆ। ਜਦੋਂ ਮਹਾ ਗੱਲ ਹੀ ਨਹੀਂ ਸਮਝਦੇ, ਤੁਸੀਂ ਉਹਦੀ ਪੂਜਾ ਕਰਦੇ ਹੋ, ਉਹਨੂੰ ਪਾਣੀ ਦਿੰਦੇ ਹੋ, ਉਹਦੀ ਗੱਲ ਵੀ ਸਮਝ ਲਓ। ਕਬੀਰ ਜੀ ਕਹਿੰਦੇ ਆ, ਉਹਦੀ ਗੱਲ ਤਾਂ ਸੁਣ ਲਓ ਪਹਿਲਾਂ। ਇੰਦਰ ਭਗਵਾਨ ਕਹਿੰਦੇ, ਇੰਦਰ ਭਗਵਾਨ, ਇੰਦਰ ਦੇ ਲੱਛਣ ਤਾਂ ਦੇਖ ਲਓ। ਉਹ ਚੰਦਰਮਾ ਨੂੰ ਪੂਜਦੇ ਹੋ, ਉਹ ਵਿਚੋਲਾ ਇੰਦਰ ਦਾ ਹੈ। ਕਬੀਰ ਜੀ ਦੀ ਗੱਲ ਹੈ, ਕੋਈ ਕਬੀਰ ਜੀ ਖਿਲਾਫ ਨਹੀਂ ਬੋਲੇ, ਉਹ ਕਬੀਰ ਜੀ ਨੇ ਮਾੜਾ ਨਹੀਂ ਕਿਹਾ। ਉਹ ਤਾਂ ਜੁੜੇ ਨਹੀਂ, ਗੱਲ ਉਹਨਾਂ ਦੀ ਕਰੀ ਸੀ। ਜਿਹੜੇ ਜੁੜੇ ਨਹੀਂ, ਤੁਰੇ ਨਹੀਂ, ਬਾਹਰ ਭੇਖ ਸੀ, ਦਿਖਾਵਾ ਸੀ, ਸੰਤ ਸੀ, ਕਾਜੀ ਸੀ, ਚੱਕ ਕੇ ਕਬੀਰ ਨੂੰ ਪਾਣੀ 'ਚ ਸੁੱਟ ਦਿੱਤਾ, ਸੱਚ ਬੋਲਣ ਵਾਲੇ ਨੂੰ।
ਜੇ ਸੱਚ ਬੋਲੋਗੇ ਨਹੀਂ, ਸੱਚ ਸੁਣੋਗੇ ਨਹੀਂ ਕਈ, ਤੇ ਕਬਾੜ ਕਿਵੇਂ ਜਾਏਗਾ ਅੰਦਰੋਂ? ਅਕਲ ਨਹੀਂ। ਸੱਚ ਵਾਲੇ ਦੇ ਇੱਟਾਂ, ਇਹਨੂੰ ਕੀ ਹੁੰਦਾ? ਸਾਰੇ ਚੌਧਰੀ ਬਣ ਜਾਂਦੇ ਨੇ। ਲੈ ਬਾਬਾ ਸੁਣਾਉਂਦਾ ਗੱਲਾਂ ਐਵੇਂ ਖਾਮਖਾ, ਇਹਨੂੰ ਕੀ ਪਤਾ? ਉਲਟੀ ਰੀਤ ਜਪਾਨ ਕੀ ਬਰਸੋਂ ਕਰੇ ਕਬੰਸ, ਹਰਨਾਕਸ਼ ਦੇ ਘਰ ਪ੍ਰਹਲਾਦ ਜਨਮਿਆ, ਉਗਰਸੈਨ ਦੇ ਕੰਸ। ਉਹ ਰੀਤੀ ਨੂੰ ਫੜ ਕੇ ਤੁਰੇ ਆਉਂਦੇ ਹੋ। ਕਿੰਨਾ ਕਬੀਰ ਜੀ ਨੂੰ ਸਤਾਇਆ, ਹਾਥੀ ਦੇ ਪੈਰਾਂ 'ਚ ਸੁੱਟਿਆ ਤੇ ਕਬੀਰ ਜੀ ਬਾਣੀ ਉਚਾਰਦੇ ਚਲੇ ਗਏ, ਦੱਬੀ ਗਏ। ਫਿਰ ਹੁਣ ਕਿਤੇ ਸਪੈਸ਼ਲ ਤਾਂ ਬੈਠੇ ਨਹੀਂ ਨਾ ਟਿਕਟ ਦਿੱਤਾ। ਉੱਤੇ ਨੇ ਕਹਿ ਦਿੱਤਾ ਜਿਹੜਾ ਆ ਗਿਆ। ਤੇ ਅਸੀਂ ਇਕੱਲੇ ਹੀ ਨਾ ਪ੍ਰੋਗਰਾਮ ਰੱਖੋ, ਆਪਣੇ ਵੱਲ ਵੀ ਦੇਖੀਏ ਜਰਾ ਵੀ ਸਾਡੇ ਸੰਸਾਰ ਦਾ ਹਾਲ ਕੀ ਹੋ ਰਿਹਾ ਹੈ, ਸਾਡਾ ਸੰਸਾਰ ਤੁਰਿਆ ਕਿੱਧਰ ਹੈ। ਇਹ ਤਾਂ ਵੀ ਡੁੱਬੇ ਨੇ, ਹੋਰ ਸੁਣਾਓ, ਹੋਰ ਸੌਖੇ ਡੁੱਬ ਜਾਣਗੇ, ਨੇੜੇ ਗਏ ਨੇ ਡੂੰਘੇ ਪਾਣੀ, ਹੋਰ ਡਿੱਗ ਜਾਣਗੇ ਅੱਗੇ ਸਮੁੰਦਰ 'ਚ, ਅੱਗੇ ਨਹੀਂ ਰਾਹ ਦਾ ਪਤਾ ਲੱਗਦਾ ਸਾਨੂੰ। ਸਿਕੰਦਰ ਨੂੰ ਕਿੰਨਾ ਸਮਝਾਇਆ, ਸਿਕੰਦਰਾ ਇਹ ਕੀ ਕਰਦਾ? ਕਾਹਨੂੰ ਸੰਤਾਂ ਨੂੰ ਸਤਾਉਣਾ, ਕਾਹਨੂੰ ਸੰਤਾਂ ਨੂੰ ਸਤਾਉਣਾ, ਲੇਖੇ ਦੇਣੇ ਜਾਨ ਨੇ। ਕਾਹਨੂੰ ਸੰਤਾਂ ਨੂੰ, ਕਾਹਨੂੰ ਸੰਤਾਂ ਨੂੰ ਸਤਾਉਣਾ, ਲੇਖੇ ਦੇਣੇ ਜਾਨ ਨੇ। ਸੰਤਾਂ ਨੂੰ।